ਡਾਕਟਰ ਦਾ ਫਰਜ਼ ਹੁੰਦਾ ਹੈ ਆਪਣੇ ਸਾਰੇ ਮਰੀਜ਼ਾਂ ਨੂੰ ਇੱਕ ਬਰਾਬਰ ਦੇਖੇ। ਡਾਕਟਰ ਸਾਡੇ ਸਾਰੇ ਮਰੀਜ਼ਾਂ ਦਾ ਇਲਾਜ ਕਰਦੇ ਹਨ। ਕਿਸੇ ਨੂੰ ਗੁਨਾਹਗਾਰ ਜਾਂ ਚੰਗਾ ਹੋਣ ਦਾ ਸਰਟੀਫਿਕੇਟ ਨਹੀਂ ਵੰਡਦੇ। ਤੁਸੀਂ ਮਰੀਜ਼ ਹੋ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇਕਰ ਇਹ ਕੋਠੇ ਵਾਲੀ ਹੈ ਤਾਂ ਵੀ ਮੈਨੂੰ ਇਸ ਸਭ ਤੋਂ ਕੋਈ ਫਰਕ ਨਹੀਂ ਪੈਂਦਾ। ਮੈਂ ਉਹਨਾਂ ਦਾ ਇਲਾਜ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗਾ। ਮੈਂ ਇਹ ਸਾਰੀਆਂ ਗੱਲਾਂ ਆਪਣੇ ਸਾਹਮਣੇ ਖੜ੍ਹੇ ਇੱਕ 13 ਸਾਲ ਦੇ ਮੁੰਡੇ ਨੂੰ ਸਮਝਾ ਰਿਹਾ ਸੀ, ਜਦੋਂ ਕਿ ਉਹ ਬਕ-ਬਕ ਕਰ ਰਿਹਾ ਸੀ। ਉਹ ਕਹਿਣ ਲੱਗਿਆ, ਡਾਕਟਰ ਸਾਹਿਬ, ਇਹ ਔਰਤ ਮੇਰੀ ਮਾਂ ਵਰਗੀ ਹੈ, ਮੈਨੂੰ ਬਹੁਤ ਪਿਆਰੀ ਹੈ, ਉਸ ਨੂੰ ਕੁਝ ਹੋ ਨਾ ਜਾਵੇ। ਜੇਕਰ ਇਹ ਇਸ ਦੁਨੀਆ ਤੋਂ ਚਲੀ ਗਈ ਤਾਂ ਮੈਂ ਇਸ ਭਰੀ ਦੁਨੀਆ ਵਿੱਚ ਬੇਸਹਾਰਾ ਹੋ ਜਾਊਂਗਾ। ਮੈਂ ਉਸ ਮੁੰਡੇ ਦੇ ਮੋਢੇ ਤੇ ਹੱਥ ਰੱਖਿਆ ਅਤੇ ਬੋਲਿਆ, ਤੂੰ ਬੇਫਿਕਰ ਹੋ ਜਾ, ਮਰੀਜ਼ ਨੂੰ ਕੁਝ ਨਹੀਂ ਹੋਏਗਾ, ਉਹ ਠੀਕ ਹੋ ਜਾਵੇਗੀ, ਤੂੰ ਹੁਣ ਆਰਾਮ ਨਾਲ ਘਰ ਜਾ। ਮੁੰਡਾ ਮੇਰਾ ਧੰਨਵਾਦ ਕਰਦੇ ਘਰ ਚਲਾ ਗਿਆ ਸੀ। ਅੱਜ ਸਵੇਰੇ ਹਸਪਤਾਲ ਵਿੱਚ ਇੱਕ 35 ਸਾਲ ਦੀ ਔਰਤ ਨੂੰ ਲਿਆਇਆ ਗਿਆ ਸੀ। ਮੈਨੂੰ ਜਾਣਕਾਰੀ ਦੇ ਹਿਸਾਬ ਨਾਲ ਦੱਸਿਆ ਗਿਆ ਸੀ ਕਿ ਰਾਣੀ ਅੱਜ ਸਵੇਰੇ ਬੇਹੋਸ਼ ਹੋ ਗਈ ਸੀ। ਜਦੋਂ ਹੋਸ਼ ਆਇਆ ਤਾਂ ਖੂਨ ਦੀ ਉਲਟੀ ਕਰਨ ਲੱਗੀ। ਇਹ ਮੁੰਡਾ, ਜਿਸ ਦਾ ਨਾਂ ਉੱਤਮ ਸੀ, ਇਹੀ ਰੇਖਾ ਨੂੰ ਆਪਣੇ ਨਾਲ ਲੈ ਕੇ ਆਇਆ ਸੀ। ਉਸਨੇ ਮੈਨੂੰ ਦੱਸਿਆ ਕਿ ਅਸੀਂ ਲੋਕ ਬਦਨਾਮ ਗਲੀ ਨਾਲ ਸੰਬੰਧ ਰੱਖਦੇ ਹਾਂ। ਇਹ ਔਰਤ ਵੀ ਇੱਕ ਕੋਠੇ ਵਾਲੀ ਹੈ। ਉੱਤਮ ਨੂੰ ਇਹੀ ਡਰ ਸੀ ਕਿ ਜਦੋਂ ਮੈਨੂੰ ਪਤਾ ਚੱਲ ਜਾਵੇਗਾ ਕਿ ਉਹ ਔਰਤ ਇੱਕ ਕੋਠੇ ਵਾਲੀ ਹੈ ਤਾਂ ਮੈਂ ਉਸ ਦਾ ਇਲਾਜ ਨਹੀਂ ਕਰੂੰਗਾ। ਮੈਂ ਉਸ ਮੁੰਡੇ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜੋ ਹੋ ਸਕੇਗਾ ਉਸ ਦੀ ਜਾਨ ਬਚਾਉਣ ਲਈ ਮੈਂ ਜ਼ਰੂਰ ਕਰੂੰਗਾ। ਮੈਂ ਰਾਣੀ ਦੇ ਸਾਰੇ ਟੈਸਟ ਕਰ ਲਏ, ਪਰ ਇਹ ਗੱਲ ਸਾਹਮਣੇ ਆਈ ਸੀ ਕਿ ਉਸ ਨੂੰ ਕੈਂਸਰ ਹੋ ਚੁੱਕਿਆ ਹੈ ਅਤੇ ਉਹ ਆਪਣੀ ਬਿਮਾਰੀ ਦੀ ਆਖਰੀ ਸਟੇਜ ਤੇ ਹੈ। ਉਸ ਦੀ ਜਾਨ ਬਚਾਉਣਾ ਨਾਮੁਮਕਿਨ ਸੀ। ਮੈਨੂੰ ਅਫਸੋਸ ਸੀ, ਪਰ ਫਿਲਹਾਲ ਮੇਰੇ ਹੱਥ ਵਿੱਚ ਹੁਣ ਕੁਝ ਵੀ ਨਹੀਂ ਸੀ। ਮੈਂ ਦੂਜੇ ਮਰੀਜ਼ਾਂ ਨੂੰ ਚੈੱਕ ਕਰ ਰਿਹਾ ਸੀ। ਉਦੋਂ ਇੱਕ ਨਰਸ ਮੇਰੇ ਕੋਲ ਆਈ ਤੇ ਕਹਿਣ ਲੱਗੀ, ਡਾਕਟਰ ਸਾਹਿਬ, ਰੇਖਾ ਦੀ ਤਬੀਅਤ ਬਹੁਤ ਵਿਗੜ ਰਹੀ ਹੈ, ਤੁਸੀਂ ਇੱਕ ਵਾਰ ਆ ਕੇ ਦੇਖ ਲਓ। ਮੈਂ ਜਲਦੀ ਨਾਲ ਉੱਠਿਆ ਤੇ ਰੇਖਾ ਦੇ ਵਾਰਡ ਰੂਮ ਵਿੱਚ ਚਲਾ ਗਿਆ ਸੀ। ਉਹ ਬਹੁਤ ਤਕਲੀਫ ਵਿੱਚ ਸੀ। ਹੁਣ ਦੀ ਵਾਰ ਵੀ ਉਸ ਨੂੰ ਖੂਨ ਦੀ ਉਲਟੀ ਹੋਈ ਸੀ। ਮੈਂ ਰੇਖਾ ਨੂੰ ਕਿਹਾ ਕਿ ਤੂੰ ਤਸੱਲੀ ਨਾਲ ਟੀਕਾ ਲਗਵਾ ਲੈ। ਮੈਂ ਰੇਖਾ ਨੂੰ ਟੀਕਾ ਲਗਾ ਦਿੱਤਾ। ਉਸਨੇ ਅੱਖਾਂ ਬੰਦ ਕਰ ਲਈਆਂ ਸਨ। ਮੇਰੇ ਹੱਥ ਵਿੱਚ ਹੋਰ ਤਾਂ ਕੁਝ ਨਹੀਂ ਸੀ। ਮੈਂ ਆਪਣੇ ਮਰੀਜ਼ ਨੂੰ ਘੱਟ ਤੋਂ ਘੱਟ ਤਕਲੀਫ ਵਿੱਚ ਦੇਖਣਾ ਚਾਹੁੰਦਾ ਸੀ, ਇਸ ਲਈ ਮੈਂ ਉਸ ਨੂੰ ਆਰਾਮ ਦਾ ਟੀਕਾ ਲਗਾ ਦਿੱਤਾ ਸੀ। ਰੇਖਾ ਹੁਣ ਸੋ ਗਈ, ਨਰਸ ਚਲੀ ਗਈ ਸੀ। ਮੈਂ ਹੁਣ ਵਾਪਸ ਸਟਾਫ ਦੇ ਕਮਰੇ ਵਿੱਚ ਜਾਣਾ ਚਾਹੁੰਦਾ ਸੀ, ਪਰ ਰੇਖਾ ਦੇ ਚਿਹਰੇ ਵੱਲ ਦੇਖ ਕੇ ਮੈਂ ਰੁਕ ਗਿਆ ਸੀ। ਉਸ ਦੇ ਚਿਹਰੇ ਵਿੱਚ ਇੱਕ ਖਾਸ ਤਰ੍ਹਾਂ ਦੀ ਕਸ਼ਿਸ਼ ਸੀ। ਮੈਂ ਉੱਥੇ ਹੀ ਖੜ੍ਹਾ ਹੋ ਕੇ ਉਸ ਦੇ ਚਿਹਰੇ ਨੂੰ ਬੇਝਿਜਕ ਦੇਖਣ ਲੱਗਿਆ। ਉਸ ਦੀਆਂ ਅੱਖਾਂ ਬੰਦ ਸੀ, ਪਰ ਉਸ ਦੇ ਚਿਹਰੇ ਦੀ ਬਣਾਵਟ ਤੋਂ ਅਜਿਹਾ ਹੀ ਮਹਿਸੂਸ ਹੋ ਰਿਹਾ ਸੀ ਕਿ ਉਸ ਦੀਆਂ ਅੱਖਾਂ ਬਹੁਤ ਵੱਡੀਆਂ-ਵੱਡੀਆਂ ਹੋਣਗੀਆਂ। ਉਸ ਦੇ ਨੈਣ ਨਕਸ਼ ਵੀ ਤੇ ਭਾਰੀ-ਭਾਰੀ ਬੁੱਲ੍ਹ ਚਿਹਰੇ ਤੇ ਹੋਰ ਜ਼ਿਆਦਾ ਨਜ਼ਰ ਟਿਕਾ ਰਹੇ ਸੀ। ਉਹ ਇੱਕ ਖੂਬਸੂਰਤ ਔਰਤ ਸੀ। ਬਹੁਤ ਸਾਰੇ ਲੋਕ ਉਸ ਦੇ ਕਦਰਦਾਨ ਹੋਣਗੇ। ਰੇਖਾ ਆਪਣੇ ਕੈਰੀਅਰ ਦੇ ਚੜ੍ਹਾਵ ਤੇ ਹੋਵੇਗੀ, ਪਰ ਉਹ ਕਿੱਥੇ ਜਾਣਦੀ ਸੀ ਕਿ ਇਹ ਬਿਮਾਰੀ ਉਸ ਨੂੰ ਅੰਦਰ ਤੋਂ ਖਤਮ ਕਰ ਰਹੀ ਹੈ ਤੇ ਉਸ ਨੂੰ ਮੌਤ ਦੀ ਦਹਿਲੀਜ਼ ਤੇ ਲਿਆ ਕੇ ਖੜ੍ਹੀ ਕਰ ਗਈ ਸੀ।
ਮੇਰੀ ਪ੍ਰੋਫੈਸ਼ਨਲ ਲਾਈਫ ਵਿੱਚ ਅਜਿਹਾ ਬਹੁਤ ਘੱਟ ਹੋਇਆ ਹੈ ਕਿ ਕੋਈ ਚਿਹਰਾ, ਕੋਈ ਇਨਸਾਨ ਮੇਰੇ ਦਿਮਾਗ ਨਾਲ ਚਿਪਕ ਜਾਵੇ। ਰੇਖਾ ਨੂੰ ਜਦੋਂ ਮੈਂ ਪਹਿਲੀ ਵਾਰ ਦੇਖਿਆ ਤਾਂ ਅਜਿਹਾ ਹਰਗਿਜ਼ ਨਹੀਂ ਲੱਗਿਆ ਸੀ ਕਿ ਮੈਂ ਆਪਣੇ ਘਰ ਜਾਣ ਤੋਂ ਬਾਅਦ ਵੀ ਰੇਖਾ ਦੇ ਬਾਰੇ ਹੀ ਸੋਚਦਾ ਰਹੂੰਗਾ। ਪਰ ਇਸ ਗੱਲ ਵਿੱਚ ਤਾਂ ਕੋਈ ਸ਼ੱਕ ਨਹੀਂ ਸੀ ਕਿ ਰੇਖਾ ਦੀ ਪਰਸਨੈਲਿਟੀ ਬਹੁਤ ਹੀ ਲੁਭਾਉਣ ਵਾਲੀ ਸੀ। ਮੈਂ ਰਾਤ ਭਰ ਉਸ ਦੇ ਬਾਰੇ ਵਿੱਚ ਸੋਚਦਾ ਰਿਹਾ। ਜਦੋਂ ਹਸਪਤਾਲ ਪਹੁੰਚਿਆ ਤਾਂ ਸਭ ਤੋਂ ਪਹਿਲਾਂ ਰੇਖਾ ਦੇ ਹੀ ਵਾਰਡ ਵਿੱਚ ਗਿਆ ਸੀ। ਉਸ ਦੀ ਰਿਪੋਰਟ ਦੇਖ ਕੇ ਜਾਣ ਚੁੱਕਿਆ ਸੀ ਕਿ ਰੇਖਾ ਹੁਣ ਕੁਝ ਦਿਨ ਹੀ ਜਿੰਦਾ ਰਹੇਗੀ। ਇਸ ਲਈ ਮੈਂ ਉਸ ਦੇ ਆਰਾਮ ਨੂੰ ਯਕੀਨੀ ਬਣਾਉਣਾ ਚਾਹੁੰਦਾ ਸੀ। ਮੈਨੂੰ ਪਤਾ ਹੈ ਕਿ ਇੱਕ ਕੋਠੇ ਵਾਲੇ ਦੀ ਜ਼ਿੰਦਗੀ ਬਹੁਤ ਮੁਸ਼ਕਿਲ ਨਾਲ ਲੰਘਦੀ ਹੈ। ਮੈਂ ਇਹ ਚਾਹੁੰਦਾ ਸੀ ਕਿ ਰੇਖਾ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਆਰਾਮ ਤੇ ਤਸੱਲੀ ਵਿੱਚ ਗੁਜ਼ਾਰੇ। ਮੈਂ ਰੇਖਾ ਦੇ ਵਾਰਡ ਵਿੱਚ ਪਹੁੰਚਿਆ ਤਾਂ ਉਹ ਜਾਗ ਰਹੀ ਸੀ। ਉਸ ਦੇ ਚਿਹਰੇ ਤੇ ਬਹੁਤ ਪਿਆਰੀ ਜਿਹੀ ਹੱਸੀ ਸੀ। ਮੈਂ ਬੋਲਿਆ, ਅੱਜ ਤੁਸੀਂ ਫਰੈਸ਼ ਲੱਗ ਰਹੇ ਹੋ। ਮੇਰੀ ਗੱਲ ਸੁਣ ਕੇ ਰੇਖਾ ਹੱਸ ਪਈ ਸੀ ਅਤੇ ਬੋਲੀ, ਮੈਂ ਮੁਸ਼ਕਿਲ ਹਾਲਾਤਾਂ ਨਾਲ ਲੜਨਾ ਜਾਣਦੀ ਹਾਂ। ਮੈਂ ਹੱਸ ਪਿਆ ਸੀ। ਰੇਖਾ ਹੋਰ ਵੀ ਕੁਝ ਬੋਲਣ ਲੱਗੀ, ਡਾਕਟਰ, ਤੁਸੀਂ ਮੈਨੂੰ ਆਮ ਔਰਤ ਨਾ ਸਮਝਣਾ। ਘਰ ਦੀ ਪਲੀ ਹੋਈ ਨਾਜ਼ੁਕ ਜਿਹੀ ਔਰਤ ਅਤੇ ਕੋਠੇ ਵਿੱਚ ਰਹਿਣ ਵਾਲੀ ਔਰਤ ਵਿੱਚ ਬਹੁਤ ਫਰਕ ਹੁੰਦਾ ਹੈ। ਇੱਕ ਗ੍ਰਾਹਕ ਨਾਲ ਲਿਪਟ ਕੇ ਦੂਜੇ ਗ੍ਰਾਹਕ ਦੇ ਲਈ ਤਿਆਰ ਹੋਣ ਵਾਲੀ ਔਰਤਾਂ ਵਿੱਚ ਬਹੁਤ ਹੀ ਹਿੰਮਤ ਤੇ ਹੌਸਲਾ ਹੁੰਦਾ ਹੈ। ਮੈਂ ਸਿਰ ਹਿਲਾ ਦਿੱਤਾ ਤਾਂ ਉਹ ਬੋਲੀ, ਤੁਸੀਂ ਮੈਨੂੰ ਮੇਰੀ ਬਿਮਾਰੀ ਬਾਰੇ ਦੱਸ ਦਿਓ। ਮੈਂ ਬਿਲਕੁਲ ਵੀ ਹਿੰਮਤ ਨਹੀਂ ਹਾਰੂੰਗੀ। ਮੈਂ ਰੋਣ ਪਿੱਟਣ ਨਹੀਂ ਬੈਠ ਜਾਊਂਗੀ। ਮੈਂ ਕੁਝ ਅਧੂਰੇ ਕੰਮ ਛੱਡੇ ਹੋਏ ਹਨ ਜੋ ਮੈਂ ਮਰਨ ਤੋਂ ਪਹਿਲਾਂ ਕਰਨਾ ਚਾਹੁੰਦੀ ਹਾਂ। ਮੈਂ ਬੇਖਬਰ ਦੀ ਮੌਤ ਨਹੀਂ ਮਰਨਾ ਚਾਹੁੰਦੀ। ਮੈਂ ਆਪਣੇ ਕੰਮ ਖਤਮ ਕਰਕੇ ਮਰਨਾ ਚਾਹੁੰਦੀ ਹਾਂ। ਮੈਂ ਰੇਖਾ ਦੀ ਅੱਖਾਂ ਨੂੰ ਬਹੁਤ ਹੀ ਧਿਆਨ ਨਾਲ ਦੇਖਿਆ ਸੀ। ਉਸ ਦੀ ਹਰ ਗੱਲ ਸੱਚੀ ਸੀ, ਜਿਸ ਦੀ ਗਵਾਹੀ ਰੇਖਾ ਦੀਆਂ ਅੱਖਾਂ ਦੇ ਰਹੀਆਂ ਸਨ। ਮੈਂ ਬੋਲਿਆ, ਰੇਖਾ, ਤੈਨੂੰ ਕੈਂਸਰ ਹੈ ਤੇ ਆਖਰੀ ਸਟੇਜ ਤੇ ਹੈ। ਤਾਂ ਮੇਰੀ ਗੱਲ ਸੁਣ ਕੇ ਰੇਖਾ ਦੇ ਬੁੱਲ੍ਹਾਂ ਤੇ ਹੱਸੀ ਫੈਲ ਗਈ ਸੀ। ਮਤਲਬ ਉਹ ਆਪਣੇ ਵਾਅਦੇ ਦੀ ਸੱਚੀ ਸੀ। ਰੇਖਾ ਬੋਲੀ, ਮੇਰੇ ਕੋਲ ਕਿੰਨੇ ਦਿਨ ਹਨ? ਮੈਂ ਬੋਲਿਆ, ਜ਼ਿੰਦਗੀ ਤੇ ਮੌਤ ਤਾਂ ਰੱਬ ਦੇ ਹੱਥ ਵਿੱਚ ਹੈ। ਕਿਸੇ ਸਮੇਂ ਅਜਿਹਾ ਵੀ ਹੁੰਦਾ ਹੈ ਕਿ ਮਰੀਜ਼ ਮੌਤ ਨੂੰ ਛੱਡ ਕੇ ਵਾਪਸ ਆ ਜਾਂਦਾ ਹੈ ਤੇ ਹੱਟਾ ਕੱਟਾ ਇਨਸਾਨ ਇਸੇ ਤਰ੍ਹਾਂ ਬੈਠੇ ਬੈਠੇ ਹੀ ਮਰ ਜਾਂਦਾ ਹੈ। ਮੇਰੀ ਡਾਕਟਰੀ ਤਾਂ ਇਹੀ ਕਹਿ ਰਹੀ ਹੈ ਕਿ ਤੇਰੇ ਕੋਲ ਦਿਨ ਬਹੁਤ ਘੱਟ ਹਨ, ਪਰ ਫਿਲਹਾਲ ਹਰ ਚੀਜ਼ ਦਾ ਪਤਾ ਰੱਬ ਦੇ ਕੋਲ ਹੈ। ਰੇਖਾ ਹੱਸ ਕੇ ਬੋਲੀ, ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਤੋਂ ਕੋਈ ਗੱਲ ਨਹੀਂ ਲੁਕਾਈ। ਅਸਲ ਵਿੱਚ ਮਰਨ ਤੋਂ ਪਹਿਲਾਂ ਮੈਂ ਚਾਰ ਧਾਮਾਂ ਦੀ ਯਾਤਰਾ ਕਰਨਾ ਚਾਹੁੰਦੀ ਹਾਂ। ਤੁਸੀਂ ਮੈਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ, ਇਸ ਲਈ ਮੈਂ ਚਾਰ ਧਾਮ ਜਾ ਕੇ ਤੁਹਾਡੇ ਲਈ ਵੀ ਅਰਦਾਸ ਕਰੂੰਗੀ। ਮੈਂ ਹੱਸਿਆ ਤੇ ਬੋਲਿਆ, ਤੂੰ ਆਪਣੀ ਦਵਾਈ ਲੈਂਦੀ ਰਹਿ, ਬਹੁਤ ਜਲਦੀ ਠੀਕ ਹੋ ਜਾਵੇਗੀ, ਫਿਰ ਤੂੰ ਚਾਰ ਧਾਮ ਵੀ ਜਾ ਸਕੇਗੀ। ਇੰਨਾ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਵਾਪਸ ਆ ਗਿਆ ਸੀ। ਮੈਨੂੰ ਰੇਖਾ ਦੀ ਹਿੰਮਤ ਨੇ ਹੈਰਾਨੀ ਵਿੱਚ ਪਾ ਦਿੱਤਾ ਸੀ। ਮੈਂ ਤਾਂ ਅਜਿਹੇ ਮਰਦ ਵੀ ਦੇਖੇ ਹਨ ਜੋ ਆਪਣੀ ਮੌਤ ਬਾਰੇ ਸੁਣ ਕੇ ਫੁੱਟ-ਫੁੱਟ ਕੇ ਰੋਣ ਲੱਗਦੇ ਹਨ, ਮੈਂ ਅਜਿਹੇ ਲੋਕ ਵੀ ਦੇਖੇ ਹਨ ਜੋ ਕਈ ਕਈ ਦਿਨ ਮੌਤ ਨਾਲ ਲੜਦੇ ਰਹਿੰਦੇ ਹਨ। ਉਹਨਾਂ ਦੀ ਜਾਨ ਅਟਕੀ ਰਹਿੰਦੀ ਹੈ, ਪਰ ਉਹ ਦੁਨੀਆ ਦੀ ਚਿੰਤਾ ਵਿੱਚ ਇਸ ਤਰ੍ਹਾਂ ਖੋ ਚੁੱਕੇ ਹੁੰਦੇ ਹਨ ਕਿ ਜਿਸ ਨਾਲ ਆਪਣੇ ਸਰੀਰ ਤੋਂ ਆਤਮਾ ਨੂੰ ਜੁਦਾ ਹੀ ਨਹੀਂ ਹੋਣ ਦਿੰਦੇ। ਅਜਿਹੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਰੇਖਾ ਨੇ ਬਹੁਤ ਜਲਦੀ ਹੀ ਆਪਣੀ ਮੌਤ ਨੂੰ ਸਵੀਕਾਰ ਕਰ ਲਿਆ ਸੀ। ਉਸ ਦਾ ਵੀ ਇਲਾਜ ਚੱਲ ਰਿਹਾ ਸੀ। ਕੁਝ ਦਿਨ ਬਾਅਦ ਰੇਖਾ ਨੂੰ ਇੱਕ ਆਦਮੀ ਮਿਲਣ ਆਇਆ ਸੀ। ਇਤਫਾਕ ਨਾਲ ਉਸ ਸਮੇਂ ਮੈਂ ਵੀ ਰੇਖਾ ਕੋਲ ਖੜਾ ਉਸ ਦਾ ਚੈੱਕਅਪ ਕਰ ਰਿਹਾ ਸੀ। ਰੇਖਾ ਨੇ ਮੇਰੇ ਵੱਲ ਦੇਖਿਆ ਤੇ ਬੋਲੀ ਕਿ ਡਾਕਟਰ ਸਾਹਿਬ, ਹੁਣ ਮੇਰੇ ਜਿਸਮ ਵਿੱਚ ਇੰਨੀ ਹਿੰਮਤ ਪੈਦਾ ਹੋ ਗਈ ਹੈ ਕਿ ਮੈਂ ਚਾਰ ਧਾਮ ਦੀ ਯਾਤਰਾ ਕਰ ਸਕਦੀ ਹਾਂ। ਹੁਣ ਮੈਨੂੰ ਥਕਾਵਟ ਵੀ ਨਹੀਂ ਹੁੰਦੀ। ਮੈਂ ਜ਼ਿਆਦਾ ਦੇਰ ਬੈਠੀ ਰਹਿੰਦੀ ਹਾਂ, ਥੱਕਦੀ ਵੀ ਨਹੀਂ ਹਾਂ। ਮੈਂ ਹੁਣ 10 ਮਿੰਟ ਸੈਰ ਵੀ ਕਰ ਲੈਂਦੀ ਹਾਂ। ਮੈਨੂੰ ਲੱਗਦਾ ਹੈ ਕਿ ਮੈਂ ਚੰਗੀ ਹੋ ਰਹੀ ਹਾਂ। ਰੇਖਾ ਦੇ ਚਿਹਰੇ ਤੇ ਬਹੁਤ ਮਾਸੂਮੀਅਤ ਫੈਲੀ ਹੋਈ ਸੀ। ਇੱਕ ਕੋਠੇ ਵਾਲੀ ਦੇ ਚਿਹਰੇ ਤੇ ਮੈਂ ਪਹਿਲੀ ਵਾਰ ਮਾਸੂਮੀਅਤ ਦੇਖੀ ਸੀ। ਮੈਂ ਬੋਲਿਆ, ਰੇਖਾ, ਹੁਣੇ ਕੁਝ ਦਿਨ ਹੋਰ ਤੇਰਾ ਇਲਾਜ ਹੋਵੇਗਾ, ਫਿਰ ਤੂੰ ਚਾਰ ਧਾਮ ਲਈ ਜਾ ਸਕੇਗੀ। ਕੋਲ ਖੜਿਆ ਆਦਮੀ ਹੱਸ ਪਿਆ ਸੀ। ਉਸ ਦੀ ਹੱਸੀ ਬਹੁਤ ਧੋਖੇਬਾਜ਼ ਲੱਗ ਰਹੀ ਸੀ। ਉਹ ਬੋਲਿਆ, 900 ਚੂਹੇ ਖਾ ਕੇ ਬਿੱਲੀ ਚੱਲੀ ਹੱਜ ਨੂੰ। ਡਾਕਟਰ, ਇਹ ਕੋਠੇ ਵਾਲੀ ਹੈ, ਇਸਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਪਾਪ ਕੀਤਾ ਹੈ। ਇਹ ਬਹੁਤ ਬੁਰੀ ਔਰਤ ਹੈ। ਇਸ ਨੂੰ ਲੱਗਦਾ ਹੈ ਕਿ ਚਾਰ ਧਾਮ ਯਾਤਰਾ ਕਰਕੇ ਆਪਣੇ ਪਾਪ ਧੋ ਲਵੇਗੀ ਅਤੇ ਮਰਨ ਤੋਂ ਬਾਅਦ ਸਿੱਧਾ ਸਵਰਗ ਵਿੱਚ ਜਾਵੇਗੀ। ਤੁਸੀਂ ਉਸ ਨੂੰ ਦੱਸ ਦਿਓ ਕਿ ਸਾਰੀ ਜ਼ਿੰਦਗੀ ਪਾਪ ਕਰਨ ਵਾਲੇ ਚਾਰ ਧਾਮ ਯਾਤਰਾ ਤੇ ਜਾ ਕੇ ਵੀ ਸਵਰਗ ਵਿੱਚ ਨਹੀਂ ਜਾਂਦੇ। ਮੈਨੂੰ ਉਸ ਆਦਮੀ ਦੀ ਗੱਲ ਬਹੁਤ ਅਜੀਬ ਲੱਗੀ ਸੀ। ਮੈਂ ਬੋਲਿਆ, ਤੁਸੀਂ ਕੌਣ ਹੋ? ਕਹਿਣ ਲੱਗਿਆ, ਜਿਸ ਕੋਠੇ ਵਿੱਚ ਇਹ ਕੋਠੇ ਵਾਲੀ ਸੀ, ਮੈਂ ਉੱਥੇ ਹੀ ਕੰਮ ਕਰਦਾ ਹਾਂ। ਤੁਸੀਂ ਮੇਰੇ ਕੰਮ ਨੂੰ ਨਹੀਂ ਸਮਝ ਪਾਓਗੇ, ਇਸ ਲਈ ਮੇਰੇ ਨਾਲ ਸਵਾਲ ਜਵਾਬ ਨਾ ਕਰੋ। ਮੈਂ ਬੋਲਿਆ, ਮੈਂ ਤੁਹਾਡੇ ਕੰਮ ਨੂੰ ਸਮਝ ਨਹੀਂ ਸਕਦਾ, ਪਰ ਕੀ ਤੁਸੀਂ ਰੱਬ ਦੇ ਕੰਮ ਨੂੰ ਸਮਝ ਸਕਦੇ ਹੋ? ਮੈਂ ਤੇ ਤੁਸੀਂ ਸਵਰਗ ਤੇ ਨਰਕ ਨੂੰ ਵੰਡਣ ਵਾਲੇ ਕੌਣ ਹੁੰਦੇ ਹਾਂ? ਇਸ ਸਭ ਦਾ ਫੈਸਲਾ ਤੁਸੀਂ ਰੱਬ ਤੇ ਛੱਡ ਦਿਓ। ਉਸਨੇ ਆਪਣੇ ਮੋਢੇ ਉਚਕਾ ਦਿੱਤੇ ਅਤੇ ਫਿਰ ਬੋਲਿਆ, ਠੀਕ ਹੈ, ਠੀਕ ਹੈ, ਮੈਂ ਕੁਝ ਨਹੀਂ ਕਹਿੰਦਾ, ਪਰ ਮੇਰੀ ਗੱਲ ਤੁਸੀਂ ਯਾਦ ਰੱਖੋ। ਜੇਕਰ ਕੋਠੇ ਵਾਲੀ ਸਵਰਗ ਵਿੱਚ ਜਾਣ ਲੱਗੀ ਤਾਂ ਕੀ ਉਹ ਚੰਗੀ ਔਰਤ ਜਿਸਨੇ ਉਮਰ ਭਰ ਪੂਜਾ ਪਾਠ, ਹਵਨ ਕੀਤਾ, ਵਰਤ ਰੱਖੇ, ਰੱਬ ਦੇ ਸਾਰੇ ਅਸੂਲਾਂ ਨੂੰ ਮੰਨਦੇ ਹੋਏ ਆਪਣੀ ਜ਼ਿੰਦਗੀ ਲੰਘਾਉਂਦੀ ਰਹੀ, ਰੱਬ ਨੂੰ ਸ਼ਿਕਾਇਤ ਨਹੀਂ ਕਰੇਗੀ? ਮੈਂ ਉਸ ਦੀ ਗੱਲ ਸੁਣ ਕੇ ਚੁੱਪ ਕਰ ਗਿਆ ਸੀ। ਫਿਰ ਉਹ ਬੋਲਿਆ, ਡਾਕਟਰ, ਜਿੰਨਾ ਪੈਸਾ ਲੱਗਦਾ ਹੈ ਤੁਸੀਂ ਲਗਾ ਦਿਓ, ਸਾਨੂੰ ਰੇਖਾ ਬਿਲਕੁਲ ਠੀਕ ਠਾਕ ਚਾਹੀਦੀ ਹੈ। ਇਹ ਸਾਡੇ ਕੋਠੇ ਦੀ ਮਾਲਕਿਨ ਹੈ, ਇਸ ਨੂੰ ਕੁਝ ਹੋ ਗਿਆ ਤਾਂ ਸਾਡਾ ਬਹੁਤ ਨੁਕਸਾਨ ਹੋ ਜਾਵੇਗਾ। ਇੰਨਾ ਕਹਿ ਕੇ ਉਹ ਆਦਮੀ ਚਲਾ ਗਿਆ ਸੀ, ਜਦੋਂ ਕਿ ਮੈਂ ਰੇਖਾ ਦੇ ਕੋਲ ਖੜਾ ਹੋ ਗਿਆ ਸੀ। ਮੈਂ ਉਸ ਦੇ ਅੰਦਰ ਦੀ ਗੱਲ ਜਾਣਨਾ ਚਾਹੁੰਦਾ ਸੀ। ਵੈਸੇ ਤਾਂ ਮੈਂ ਬਹੁਤ ਬਿਜੀ ਡਾਕਟਰ ਸੀ। ਮੇਰਾ ਪੂਰਾ ਦਿਨ ਇੱਕ ਵਾਰਡ ਤੋਂ ਦੂਜੇ ਵਾਰਡ ਦੇ ਚੱਕਰ ਲਗਾਉਂਦੇ ਹੀ ਲੰਘ ਜਾਂਦਾ ਸੀ, ਪਰ ਰੇਖਾ ਵਿੱਚ ਇੱਕ ਕਸ਼ਿਸ਼ ਸੀ। ਮੈਂ ਉਸ ਦੇ ਬਾਰੇ ਵਿੱਚ ਹਰ ਗੱਲ ਨੂੰ ਕੁਰੇਦ ਲੈਣਾ ਚਾਹੁੰਦਾ ਸੀ। ਇਸ ਲਈ ਮੈਂ ਉਸ ਦਾ ਚੈੱਕਅਪ ਕਰਨ ਦੇ ਬਾਵਜੂਦ ਵੀ ਉੱਥੇ ਹੀ ਖੜਾ ਰਿਹਾ ਸੀ।
ਰੇਖਾ ਦੇ ਵਾਰਡ ਵਿੱਚੋਂ ਉਸ ਆਦਮੀ ਦੇ ਜਾਣ ਤੋਂ ਬਾਅਦ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਮੈਂ ਤਾਂ ਘਬਰਾ ਗਿਆ ਅਤੇ ਬੋਲਿਆ, ਕੀ ਹੋਇਆ, ਰੋ ਕਿਉਂ ਰਹੀ ਹੈ? ਰੇਖਾ ਬੋਲੀ, ਮੈਂ ਸਵਰਗ ਵਿੱਚ ਨਹੀਂ ਜਾਊਂਗੀ, ਮੈਨੂੰ ਮਾਫੀ ਨਹੀਂ ਮਿਲੇਗੀ। ਮੈਂ ਬੋਲਿਆ, ਤੂੰ ਇਹ ਸਭ ਕਿਉਂ ਕਹਿ ਰਹੀ ਹੈ? ਤਾਂ ਉਹ ਬੋਲੀ, ਉਹ ਆਦਮੀ ਪ੍ਰਦੀਪ ਸਾਡੇ ਕੋਠੇ ਵਿੱਚ ਰਹਿੰਦਾ ਸੀ। ਇਹ ਮੇਰੇ ਇੱਕ ਇੱਕ ਪਲ ਦਾ ਗਵਾਹ ਹੈ, ਮੇਰੇ ਸਾਰੇ ਗੁਨਾਹ ਜਾਣਦਾ ਹੈ। ਜੇਕਰ ਉਸ ਨੂੰ ਇਹ ਲੱਗਦਾ ਹੈ ਕਿ ਮੇਰੇ ਪਾਪ ਨਹੀਂ ਧੋਤੇ ਜਾਣਗੇ ਤਾਂ ਫਿਰ ਇਹ ਠੀਕ ਹੀ ਕਹਿੰਦਾ ਹੈ। ਮੈਂ ਹੱਸ ਕੇ ਬੋਲਿਆ, ਰੇਖਾ, ਇਹ ਰੋਣ ਦੀ ਗੱਲ ਨਹੀਂ ਹੈ। ਕੋਈ ਵੀ ਇਨਸਾਨ ਸਵਰਗ ਜਾਂ ਨਰਕ ਜਾਣ ਦਾ ਫੈਸਲਾ ਨਹੀਂ ਕਰ ਸਕਦਾ। ਆਪਣਾ ਦਿਲ ਛੋਟਾ ਨਾ ਕਰ। ਤਾਂ ਰੇਖਾ ਚੁੱਪ ਕਰ ਗਈ ਅਤੇ ਬਹੁਤ ਉਮੀਦ ਨਾਲ ਮੇਰੇ ਵੱਲ ਦੇਖ ਕੇ ਬੋਲੀ, ਇਹ ਲੋਕ ਮੈਨੂੰ ਗੁਨਾਹਗਾਰ ਸਮਝਦੇ ਹਨ, ਇਸ ਲਈ ਨਹੀਂ ਚਾਹੁੰਦੇ ਕਿ ਮੈਂ ਚਾਰ ਧਾਮ ਯਾਤਰਾ ਤੇ ਜਾਵਾਂ। ਕੀ ਤੁਸੀਂ ਮੇਰੇ ਜਾਣ ਦਾ ਇੰਤਜ਼ਾਮ ਕਰ ਦਿਓਗੇ? ਬਸ ਇਹੀ ਸਮਝ ਲਓ ਕਿ ਤੁਸੀਂ ਇੱਕ ਮਰਦੀ ਹੋਈ ਔਰਤ ਦੀ ਆਖਰੀ ਇੱਛਾ ਪੂਰੀ ਕਰ ਰਹੇ ਹੋ। ਮੈਂ ਸਿਰ ਹਿਲਾ ਦਿੱਤਾ ਸੀ। ਮੈਂ ਬੋਲਿਆ, ਮੇਰੇ ਤੋਂ ਜੋ ਕੁਝ ਹੋਵੇਗਾ ਮੈਂ ਜ਼ਰੂਰ ਕਰੂੰਗਾ। ਇੰਨਾ ਕਹਿ ਕੇ ਮੈਂ ਆਪਣੇ ਦਫ਼ਤਰ ਵਿੱਚ ਆ ਗਿਆ ਸੀ। ਮੈਂ ਆਪਣੇ ਦਰਾਜ ਵਿੱਚ ਰੱਖੇ ਟਿਕਟ ਵੱਲ ਦੇਖਿਆ ਸੀ। ਮੈਂ ਕੁਝ ਦਿਨ ਬਾਅਦ ਚਾਰ ਧਾਮ ਜਾਣ ਦਾ ਇਰਾਦਾ ਰੱਖਦਾ ਸੀ। ਅਜਿਹੇ ਵਿੱਚ ਮੈਨੂੰ ਉਸ ਔਰਤ ਨੇ ਇਹ ਫਰਮਾਇਸ਼ ਕਰ ਦਿੱਤੀ ਸੀ ਜਿਸ ਨੂੰ ਮੈਂ ਰੱਦ ਨਹੀਂ ਕਰ ਸਕਦਾ ਸੀ। ਮੈਨੂੰ ਇਹੀ ਡਰ ਸੀ ਕਿ ਜੇਕਰ ਮੈਂ ਉਸ ਦੀ ਗੱਲ ਨੂੰ ਠੁਕਰਾ ਦਿੱਤਾ ਤਾਂ ਕਿਤੇ ਮੇਰੀ ਹਾਜ਼ਰੀ ਰੱਦ ਨਾ ਕਰ ਦਿੱਤੀ ਜਾਵੇ। ਮੈਂ ਸੋਚ ਲਿਆ ਸੀ ਕਿ ਮੈਂ ਉਸ ਔਰਤ ਨੂੰ ਚਾਰ ਧਾਮ ਦੀ ਯਾਤਰਾ ਤੇ ਜ਼ਰੂਰ ਲੈ ਕੇ ਜਾਊਂਗਾ। ਮੈਂ ਉਸ ਦੀ ਰਿਪੋਰਟ ਦੇਖੀ ਸੀ। ਉਸ ਦੀ ਹਾਲਤ ਦਿਨੋ ਦਿਨ ਖਰਾਬ ਹੁੰਦੀ ਜਾ ਰਹੀ ਸੀ। ਹੁਣ ਉਸ ਦੇ ਕੋਲ ਬਹੁਤ ਥੋੜੇ ਦਿਨ ਬਾਕੀ ਸੀ। ਮੈਨੂੰ ਜੋ ਵੀ ਕਰਨਾ ਸੀ ਜਲਦੀ ਹੀ ਕਰਨਾ ਸੀ। ਮੈਂ ਰੇਖਾ ਦੇ ਪਤੀ ਦੇ ਤੌਰ ਤੇ ਅਤੇ ਉਸ 13 ਸਾਲ ਦੇ ਮੁੰਡੇ ਨੂੰ ਵੀ ਨਾਲ ਲੈ ਕੇ ਜਾਣ ਦਾ ਫੈਸਲਾ ਕੀਤਾ ਸੀ, ਜੋ ਰੇਖਾ ਨੂੰ ਆਪਣੀ ਮਾਂ ਵਰਗੀ ਕਹਿ ਰਿਹਾ ਸੀ। ਖੈਰ, ਇਸ ਸਾਰੇ ਕੰਮ ਵਿੱਚ 10 ਦਿਨ ਲੱਗ ਗਏ ਸਨ। ਹੁਣ ਤਾਂ ਰੇਖਾ ਦੀਆਂ ਅੱਖਾਂ ਦੇ ਹੇਠਾਂ ਵੀ ਹਲਕੇ ਕਾਲੇ ਰੰਗ ਬਣਨ ਲੱਗ ਪਏ ਸਨ। ਉਹ ਪਹਿਲਾਂ ਤੋਂ ਜ਼ਿਆਦਾ ਕਮਜ਼ੋਰ ਹੋ ਗਈ ਸੀ। ਮੈਂ ਬੋਲਿਆ, ਰੇਖਾ, ਤੇਰੀ ਹਾਲਤ ਖਰਾਬ ਹੋ ਗਈ ਹੈ, ਮੈਂ ਤੈਨੂੰ ਚਾਰ ਧਾਮ ਕਿਵੇਂ ਲੈ ਕੇ ਜਾਊਂਗਾ? ਰੇਖਾ ਕਹਿਣ ਲੱਗੀ, ਜੇਕਰ ਮੈਂ 10 ਸਾਲ ਵੀ ਚਾਰ ਧਾਮ ਯਾਤਰਾ ਨਾ ਗਈ ਤਾਂ ਇਸੇ ਤਰ੍ਹਾਂ ਹੀ ਬਿਸਤਰ ਤੇ ਪਈ ਰਹੂੰਗੀ। ਮੈਨੂੰ ਮੌਤ ਨਹੀਂ ਆਵੇਗੀ। ਮੇਰੀ ਆਤਮਾ ਚਾਰ ਧਾਮ ਜਾਣ ਦੇ ਲਈ ਭਟਕਦੀ ਰਹੇਗੀ। ਮੈਨੂੰ ਤਾਂ ਅਜਿਹਾ ਲੱਗ ਰਿਹਾ ਸੀ ਰੇਖਾ ਦੀ ਚਾਰ ਧਾਮ ਯਾਤਰਾ ਦੀ ਆਸ਼ਾ ਅਤੇ ਉਸ ਦੀ ਤੜਫ ਨੂੰ ਦੇਖ ਕੇ ਮੌਤ ਵੀ ਪਿੱਛੇ ਹਟ ਜਾਵੇਗੀ। ਮੈਂ ਰੇਖਾ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ। ਮੈਂ ਦਿਲ ਵਿੱਚ ਸੋਚਿਆ, ਇਹ ਕਿੰਨੀ ਚੰਗੀ ਔਰਤ ਹੈ। ਠੀਕ ਹੈ, ਉਸਨੇ ਗੁਨਾਹ ਕੀਤਾ ਹੈ, ਪਰ ਉਹ ਜ਼ਰੂਰ ਮਜਬੂਰ ਹੋਵੇਗੀ, ਇਸ ਲਈ ਤਾਂ ਇਹ ਸਭ ਕੁਝ ਕਰਦੀ ਸੀ। ਉਸਦੇ ਦਿਲ ਵਿੱਚ ਰੱਬ ਦੇ ਘਰ ਜਾਣ ਦੀ ਕਿੰਨੀ ਤੜਫ ਹੈ, ਇੰਨੀ ਤਾਂ ਸ਼ਾਇਦ ਕਿਸੇ ਰੱਬ ਨੂੰ ਚਾਹਣ ਵਾਲੇ ਭਗਤ ਦੇ ਦਿਲ ਵਿੱਚ ਵੀ ਨਹੀਂ ਹੋਵੇਗੀ। ਮੈਂ ਡਾਕਟਰਾਂ ਦੀ ਇੱਕ ਟੀਮ ਨੂੰ ਆਪਣੇ ਦਫ਼ਤਰ ਬੁਲਾਇਆ ਸੀ। ਰੇਖਾ ਦਾ ਕੇਸ ਉਹਨਾਂ ਦੇ ਸਾਹਮਣੇ ਰੱਖ ਦਿੱਤਾ ਸੀ। ਮੈਂ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਇਸ ਮਰਦੀ ਔਰਤ ਦੀ ਆਖਰੀ ਇੱਛਾ ਹੈ। ਜੇਕਰ ਅਸੀਂ ਉਸ ਨੂੰ ਹਸਪਤਾਲ ਵਿੱਚ ਰੱਖ ਕੇ ਇਲਾਜ ਦਿੰਦੇ ਰਹੇ ਤਾਂ ਵੀ ਉਸ ਦੇ ਬਚਣ ਦੀ ਉਮੀਦ ਨਹੀਂ ਹੈ। ਇਸ ਤੋਂ ਚੰਗਾ ਹੈ ਕਿ ਉਸ ਦੀ ਆਖਰੀ ਇੱਛਾ ਪੂਰੀ ਕਰ ਦਿੱਤੀ ਜਾਵੇ।
ਡਾਕਟਰ ਮੇਰੀ ਗੱਲ ਨੂੰ ਮੰਨ ਰਹੇ ਸੀ। ਉਹਨਾਂ ਨੇ ਮੇਰਾ ਫੈਸਲਾ ਮੰਨ ਲਿਆ ਸੀ। ਮੈਂ ਜ਼ਰੂਰੀ ਕਾਰਵਾਈ ਕਰ ਲਈ ਸੀ। ਮੈਂ ਜਦੋਂ ਇਹ ਖਬਰ ਜਾ ਕੇ ਰੇਖਾ ਨੂੰ ਸੁਣਾਈ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਉਹ ਬੋਲੀ, ਰੱਬ ਨੇ ਮੇਰੀ ਹਾਜ਼ਰੀ ਸਵੀਕਾਰ ਕਰ ਲਈ ਹੈ। ਮੈਂ ਰੇਖਾ ਵੱਲ ਦੇਖਿਆ ਅਤੇ ਸੋਚਿਆ ਕਿ ਬਹੁਤ ਪਹੁੰਚੀ ਹੋਈ ਔਰਤ ਹੈ। ਜੋ ਲੋਕ ਉਸ ਦੇ ਬਾਰੇ ਵਿੱਚ ਗਲਤ ਗੱਲਾਂ ਕਰਦੇ ਹਨ, ਉਹ ਖੁਦ ਗਲਤ ਹਨ। ਕੁਝ ਦਿਨ ਬਾਅਦ ਸਾਡੇ ਜਾਣ ਦਾ ਸਮਾਂ ਵੀ ਹੋ ਗਿਆ ਸੀ। ਮੈਂ ਰੇਖਾ ਤੇ ਉੱਤਮ ਨੂੰ ਚਾਰ ਧਾਮ ਦੇ ਲਈ ਲੈ ਕੇ ਨਿਕਲ ਗਿਆ ਸੀ। ਇਹ ਬਹੁਤ ਹੀ ਦੇਵੀ ਸ਼ਕਤੀ ਸਫ਼ਰ ਸੀ। ਰਸਤੇ ਵਿੱਚ ਰੇਖਾ ਤੇ ਉੱਤਮ ਰੱਬ ਦੀ ਮਾਲਾ ਜਪ ਕਰਦੇ ਰਹੇ। ਇੱਕ ਪਲ ਵੀ ਅਜਿਹਾ ਨਹੀਂ ਲੰਘਿਆ ਸੀ ਕਿ ਉਹਨਾਂ ਦੀ ਜ਼ਬਾਨ ਤੇ ਰੱਬ ਦਾ ਨਾਮ ਨਾ ਹੋਵੇ। ਮੈਂ ਇਹ ਸਵਾਲ ਪੁੱਛੇ ਬਿਨਾਂ ਰਹਿ ਨਹੀਂ ਸਕਿਆ, ਰੇਖਾ, ਕੀ ਤੂੰ ਕੇਦਾਰਨਾਥ ਨਹੀਂ ਜਾਵੇਗੀ? ਕੀ ਹਰਿਦੁਆਰ ਤੋਂ ਹੀ ਵਾਪਸ ਆਵੇਗੀ? ਰੇਖਾ ਕਹਿਣ ਲੱਗੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਪਾਪ ਕੀਤੇ ਹਨ। ਮੈਂ ਕਿਸ ਮੂੰਹ ਨਾਲ ਕੇਦਾਰਨਾਥ ਜਾਵਾਂਗੀ? ਮੈਂ ਸਭ ਤੋਂ ਪਹਿਲਾਂ ਗੰਗਾ ਮਾਂ ਵਿੱਚ ਡੁਬਕੀ ਲਗਾਉਣਾ ਚਾਹੁੰਦੀ ਹਾਂ। ਗੰਗਾ ਮਾਂ ਨੂੰ ਕਹੂੰਗੀ ਉਹ ਮੇਰੇ ਸਾਰੇ ਪਾਪ ਧੋ ਦੇਣ ਅਤੇ ਉਹਨਾਂ ਨੂੰ ਬੇਨਤੀ ਕਰੂੰਗੀ ਤਾਂ ਸ਼ਾਇਦ ਮੈਨੂੰ ਮਾਫੀ ਮਿਲ ਜਾਵੇ। ਫਿਰ ਮੈਂ ਕੇਦਾਰਨਾਥ ਜਾਊਂਗੀ। ਮੈਂ ਸਿਰ ਹਿਲਾ ਦਿੱਤਾ ਸੀ। ਮੈਨੂੰ ਉਸ ਸਮੇਂ ਰੇਖਾ ਤੋਂ ਪਵਿੱਤਰ ਕੋਈ ਆਤਮਾ ਨਹੀਂ ਲੱਗ ਰਹੀ ਸੀ। ਮਾਫੀ ਦੀ ਸਵੀਕਾਰ ਦੀ ਇਹੀ ਨਿਸ਼ਾਨੀ ਹੈ ਕਿ ਇਨਸਾਨ ਨੂੰ ਆਪਣੇ ਪਾਪਾਂ ਦਾ ਅਹਿਸਾਸ ਹੋਣ ਲੱਗਦਾ ਹੈ। ਆਖਰੀ ਸਫ਼ਰ ਪੂਰਾ ਹੋਇਆ ਤੇ ਅਸੀਂ ਕੇਦਾਰਨਾਥ ਪਹੁੰਚ ਗਏ ਸੀ। ਕੇਦਾਰਨਾਥ ਵਿੱਚ ਜਦੋਂ ਮੇਰੀ ਪਹਿਲੀ ਨਜ਼ਰ ਗਈ ਤਾਂ ਮੇਰੇ ਤੇ ਕੰਪਕੰਪੀ ਸਵਾਰ ਹੋ ਗਈ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ, ਜਦੋਂ ਕਿ ਰੇਖਾ ਦੀ ਅਜੀਬ ਜਿਹੀ ਹਾਲਤ ਸੀ। ਉਹ ਘਬਰਾ ਗਈ ਸੀ। ਉਸਨੇ ਮੇਰਾ ਹੱਥ ਫੜ ਲਿਆ ਸੀ। ਕਹਿਣ ਲੱਗੀ, ਮੈਨੂੰ ਵਾਪਸ ਜਾਣਾ ਹੈ, ਮੇਰੀ ਤਬੀਅਤ ਵਿਗੜ ਗਈ ਹੈ, ਮੈਨੂੰ ਹੋਟਲ ਵਿੱਚ ਲੈ ਚੱਲੋ। ਮੈਨੂੰ ਰੇਖਾ ਤੋਂ ਇਸ ਤਰ੍ਹਾਂ ਦੇ ਵਿਵਹਾਰ ਦੀ ਤਾਂ ਬਿਲਕੁਲ ਵੀ ਉਮੀਦ ਨਹੀਂ ਸੀ। ਮੈਂ ਬੋਲਿਆ, ਕੀ ਹੋਇਆ ਰੇਖਾ, ਤਬੀਅਤ ਤਾਂ ਠੀਕ ਹੈ ਨਾ? ਉਹ ਬੋਲੀ, ਹਾਂ, ਮੇਰੀ ਤਬੀਅਤ ਠੀਕ ਹੈ, ਪਰ ਮੈਨੂੰ ਡਰ ਲੱਗ ਰਿਹਾ ਹੈ, ਮੈਨੂੰ ਇੱਥੋਂ ਲੈ ਚੱਲੋ, ਨਹੀਂ ਤਾਂ ਮੇਰੇ ਸਾਹ ਬੰਦ ਹੋ ਜਾਣਗੇ। ਮੈਂ ਆਪਣੇ ਮਰੀਜ਼ ਦਾ ਖਿਆਲ ਕੀਤਾ, ਉਸ ਨੂੰ ਹੋਟਲ ਦੇ ਕਮਰੇ ਵਿੱਚ ਛੱਡ ਕੇ ਖੁਦ ਕੇਦਾਰਨਾਥ ਆ ਗਿਆ ਸੀ। ਅਗਲੇ ਮਹੀਨੇ ਹੀ ਮੇਰਾ ਵਿਆਹ ਸੀ। ਮੈਂ ਉੱਥੇ ਜਾ ਕੇ ਆਪਣੀ ਖੁਸ਼ਹਾਲ ਜ਼ਿੰਦਗੀ ਲਈ ਬਹੁਤ ਸਾਰੀਆਂ ਅਰਦਾਸਾਂ ਕੀਤੀਆਂ। ਉੱਥੇ ਅਜਿਹੀ ਖੂਬਸੂਰਤੀ ਸੀ ਕਿ ਮੇਰਾ ਵਾਪਸ ਆਉਣ ਨੂੰ ਦਿਲ ਹੀ ਨਹੀਂ ਕਰ ਰਿਹਾ ਸੀ, ਪਰ ਫਿਰ ਵੀ ਰਾਤ ਦੇ ਸਮੇਂ ਵਾਪਸ ਆ ਗਿਆ। ਸਵੇਰ ਹੋਈ ਤਾਂ ਮੈਂ ਸੋਚ ਰਿਹਾ ਸੀ ਕਿ ਮੈਂ ਦੁਬਾਰਾ ਕੇਦਾਰਨਾਥ ਜਾਵਾਂ। ਉਸ ਸਮੇਂ ਰੇਖਾ ਮੇਰੇ ਕੋਲ ਆ ਗਈ। ਉਹ ਬੋਲੀ, ਮੈਨੂੰ ਵੀ ਆਪਣੇ ਨਾਲ ਲੈ ਚੱਲੋ। ਮੈਂ ਬੋਲਿਆ, ਹਾਂ, ਆ ਜਾਓ। ਅੱਜ ਫਿਰ ਅਸੀਂ ਕੇਦਾਰਨਾਥ ਚਲੇ ਗਏ ਸੀ। ਕੇਦਾਰਨਾਥ ਦੇ ਕੋਲ ਜਾ ਕੇ ਰੇਖਾ ਨੇ ਅੱਖਾਂ ਬੰਦ ਕਰ ਲਈਆਂ ਸੀ ਤੇ ਉੱਤਮ ਨੂੰ ਬੋਲੀ, ਮੇਰਾ ਹੱਥ ਫੜ ਕੇ ਮੈਨੂੰ ਕੇਦਾਰਨਾਥ ਦੇ ਦਰਸ਼ਨ ਕਰਵਾ ਦਿਓ। ਉਸਨੇ ਰੇਖਾ ਦੀ ਗੱਲ ਮੰਨ ਲਈ। ਮੈਂ ਰੇਖਾ ਦਾ ਰਵੱਈਆ ਦੇਖਣਾ ਚਾਹੁੰਦਾ ਸੀ। ਉਹ ਕੇਦਾਰਨਾਥ ਆਉਣ ਲਈ ਬਹੁਤ ਤੜਫ ਰਹੀ ਸੀ। ਮੈਂ ਦੇਖਣਾ ਚਾਹੁੰਦਾ ਸੀ, ਜਦੋਂ ਇਨਸਾਨ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਇੱਛਾ ਪੂਰੀ ਹੋ ਜਾਵੇ ਤਾਂ ਉਹ ਆਪਣੀ ਖੁਸ਼ੀ ਦਾ ਇਜ਼ਹਾਰ ਕਿਵੇਂ ਕਰਦਾ ਹੈ। ਉੱਤਮ ਰੇਖਾ ਦਾ ਹੱਥ ਫੜ ਕੇ ਉਸ ਨੂੰ ਕੇਦਾਰਨਾਥ ਦੇ ਬਿਲਕੁਲ ਸਾਹਮਣੇ ਲੈ ਗਿਆ ਸੀ। ਉਹ ਬੋਲਿਆ, ਹੁਣ ਤੁਸੀਂ ਆਪਣੀਆਂ ਅੱਖਾਂ ਖੋਲ੍ਹ ਲਓ। ਰੇਖਾ ਨੇ ਜਦੋਂ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਕੇਦਾਰਨਾਥ ਨੂੰ ਦੇਖ ਕੇ ਬਹੁਤ ਖੁਸ਼ ਹੋ ਗਈ ਸੀ। ਉਸਦੇ ਚਿਹਰੇ ਦੀ ਰੰਗਤ ਬਦਲ ਗਈ ਸੀ।
ਉਹ ਇੱਕਦਮ ਨਾਲ ਚੀਕਣ ਲੱਗੀ। ਉਹ ਪਿੱਛੇ ਨੂੰ ਭੱਜ ਗਈ। ਉਸਦੇ ਇਸ ਵਿਵਹਾਰ ਵਿੱਚ ਨਫ਼ਰਤ ਨਹੀਂ ਬਲਕਿ ਪਿਆਰ ਸੀ। ਉਹ ਬਸ ਇੱਥੋਂ ਭੱਜ ਜਾਣਾ ਚਾਹੁੰਦੀ ਸੀ। ਉਹ ਪਾਗਲਾਂ ਦੀ ਤਰ੍ਹਾਂ ਭੱਜ ਪਈ ਸੀ। ਉਸ ਨੂੰ ਆਪਣੇ ਦੁਪੱਟੇ ਦੀ ਵੀ ਚਿੰਤਾ ਨਹੀਂ ਸੀ। ਉਹ ਦੁਪੱਟਾ ਕੇਦਾਰਨਾਥ ਦੇ ਕੋਲ ਡਿੱਗ ਚੁੱਕਿਆ ਸੀ। ਸਾਰੇ ਲੋਕ ਉਸ ਵੱਲ ਧਿਆਨ ਨਾਲ ਦੇਖ ਰਹੇ ਸੀ। ਲੋਕ ਉਸ ਵੱਲ ਆ ਰਹੇ ਸੀ। ਮੈਂ ਸੋਚਿਆ ਕਿ ਹੁਣ ਇੱਥੇ ਸਭ ਦੇ ਸਾਹਮਣੇ ਰੇਖਾ ਦਾ ਤਮਾਸ਼ਾ ਨਾ ਬਣ ਜਾਵੇ, ਇਸ ਲਈ ਮੈਂ ਅੱਗੇ ਵੱਧ ਕੇ ਰੇਖਾ ਦਾ ਹੱਥ ਫੜ ਲਿਆ। ਉਸ ਨੂੰ ਹੱਥ ਫੜ ਕੇ ਚੱਲਣ ਨੂੰ ਕਿਹਾ, ਪਰ ਉਹ ਆਪਣੇ ਹੋਸ਼ ਹਵਾਸ ਵਿੱਚ ਹੁੰਦੀ ਤਾਂ ਹੀ ਮੇਰੀ ਗੱਲ ਸੁਣਦੀ। ਉਸਨੇ ਮੇਰਾ ਹੱਥ ਝਟਕ ਦਿੱਤਾ ਸੀ। ਉਹ ਚੀਕਦੀ ਜਾ ਰਹੀ ਸੀ। ਸਾਰੇ ਲੋਕ ਉਸਦੇ ਆਲੇ ਦੁਆਲੇ ਇਕੱਠੇ ਹੋ ਚੁੱਕੇ ਸਨ। ਹਰ ਕਿਸੇ ਦੇ ਚਿਹਰੇ ਤੇ ਹੈਰਾਨੀ ਸੀ। ਲੋਕ ਮੈਨੂੰ ਪੁੱਛ ਰਹੇ ਸੀ ਕਿ ਇਸ ਔਰਤ ਨੂੰ ਕੀ ਹੋਇਆ ਹੈ। ਮੈਂ ਕਹਿ ਦਿੱਤਾ ਕਿ ਇਹ ਮਰੀਜ਼ ਹੈ, ਕਦੇ-ਕਦੇ ਤਬੀਅਤ ਵਿਗੜ ਜਾਂਦੀ ਹੈ। ਇਸ ਸਮੇਂ ਉੱਤਮ ਨੇ ਹੀ ਹਿੰਮਤ ਕੀਤੀ। ਉਸਨੇ ਰੇਖਾ ਦਾ ਹੱਥ ਫੜਿਆ ਤੇ ਉਸ ਨੂੰ ਖਿੱਚਦੇ ਹੋਏ ਆਪਣੇ ਨਾਲ ਕੇਦਾਰਨਾਥ ਤੋਂ ਬਾਹਰ ਲੈ ਆਇਆ ਸੀ। ਮੈਂ ਜਲਦੀ ਨਾਲ ਟੈਕਸੀ ਦਾ ਇੰਤਜ਼ਾਮ ਕੀਤਾ ਅਤੇ ਅਸੀਂ ਲੋਕ ਹੋਟਲ ਵਾਪਸ ਪਹੁੰਚ ਗਏ। ਰੇਖਾ ਦੀਆਂ ਅੱਖਾਂ ਵਿੱਚ ਡਰ ਹੀ ਡਰ ਸੀ। ਉਹ ਬਸ ਅਜੀਬ ਜਿਹੀ ਨਜ਼ਰਾਂ ਨਾਲ ਹਰ ਨਜ਼ਾਰੇ ਨੂੰ ਦੇਖ ਰਹੀ ਸੀ। ਕਮਰੇ ਵਿੱਚ ਆ ਕੇ ਮੈਂ ਰੇਖਾ ਨੂੰ ਪੁੱਛਿਆ ਕਿ ਤੈਨੂੰ ਕੀ ਹੋਇਆ ਸੀ? ਉਹ ਬੋਲੀ, ਮੈਂ ਕੋਠੇ ਵਿੱਚ ਹੀ ਆਪਣੀਆਂ ਅੱਖਾਂ ਖੋਲ੍ਹੀਆਂ ਸਨ। ਮੇਰੀ ਮਾਂ ਇੱਕ ਕੋਠੇ ਵਾਲੀ ਸੀ। ਉਸਨੇ ਉਮਰ ਭਰ ਪਾਪ ਕੀਤੇ ਸਨ, ਪਰ ਜਦੋਂ ਉਹ ਬੁੱਢੀ ਹੋ ਗਈ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਇੱਕ ਬੱਚਾ ਤਾਂ ਮੇਰੇ ਕੋਲ ਵੀ ਹੋਣਾ ਹੀ ਚਾਹੀਦਾ ਹੈ, ਜੋ ਮੈਨੂੰ ਮਾਂ ਕਹਿ ਸਕੇ, ਕੋਈ ਮੇਰਾ ਆਪਣਾ ਹੋਵੇ ਜੋ ਦਰਦ ਤਕਲੀਫ ਵਿੱਚ ਮੇਰੇ ਕੰਮ ਆ ਸਕੇ। ਮੰਮੀ ਪ੍ਰੈਗਨੈਂਟ ਹੋ ਗਈ। ਉਸਨੇ ਮੈਨੂੰ ਨਾ ਮਾਰਿਆ ਤੇ ਇਸ ਤਰ੍ਹਾਂ ਇੱਕ ਕੋਠੇ ਵਿੱਚ ਇੱਕ ਹੋਰ ਕੋਠੇ ਵਾਲੀ ਨੇ ਜਨਮ ਲਿਆ ਸੀ। ਮੰਮੀ ਨੂੰ ਜਦੋਂ ਪਤਾ ਚੱਲਿਆ ਕਿ ਮੇਰੇ ਘਰੇ ਕੁੜੀ ਪੈਦਾ ਹੋਈ ਹੈ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ। ਕਹਿਣ ਲੱਗੀ, ਮੇਰੇ ਬੁਢਾਪੇ ਦਾ ਸਹਾਰਾ ਇਸ ਦੁਨੀਆ ਵਿੱਚ ਆ ਗਿਆ ਹੈ। ਮੰਮੀ ਨੇ ਬਚਪਨ ਵਿੱਚ ਹੀ ਮੈਨੂੰ ਆਪਣੀ ਉਮਰ ਭਰ ਦੇ ਹੁਨਰ ਸਿਖਾਉਣੇ ਸ਼ੁਰੂ ਕਰ ਦਿੱਤੇ ਸੀ। ਮੈਨੂੰ ਸਿਖਾ ਦਿੱਤਾ ਸੀ ਕਿ ਮਰਦਾਂ ਦੇ ਦਿਲ ਕਿਵੇਂ ਜਿੱਤਦੇ ਹਨ, ਕਿਵੇਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਕਮਾਇਆ ਜਾਂਦਾ ਹੈ। ਮੈਂ ਹਰ ਚੀਜ਼ ਵਿੱਚ ਬਹੁਤ ਮਾਸਟਰ ਹੁੰਦੀ ਜਾ ਰਹੀ ਸੀ। ਮੈਨੂੰ ਕਦੇ ਕਿਸੇ ਨੇ ਦੱਸਿਆ ਹੀ ਨਹੀਂ ਸੀ ਜੋ ਕੁਝ ਮੇਰੇ ਆਲੇ ਦੁਆਲੇ ਹੋ ਰਿਹਾ ਹੈ ਉਹ ਪਾਪ ਹੈ ਜਾਂ ਗਲਤ ਹੈ। ਮੈਂ ਆਪਣੇ ਆਲੇ ਦੁਆਲੇ ਸਾਰਾ ਮਾਹੌਲ ਇਸੇ ਤਰ੍ਹਾਂ ਹੀ ਦੇਖਿਆ ਸੀ। ਜਦੋਂ ਮੈਂ ਜਵਾਨ ਹੋਈ ਤਾਂ ਮੰਮੀ ਦੀ ਉਮਰ ਦੀਆਂ ਸਾਰੀਆਂ ਔਰਤਾਂ ਹੀ ਬੁੱਢੀਆਂ ਹੋ ਗਈਆਂ ਸਨ। ਸਾਰੀਆਂ ਨੂੰ ਮੇਰੇ ਤੇ ਭਰੋਸਾ ਸੀ। ਐਦਾਂ ਹੀ ਮੈਨੂੰ ਕੋਠੇ ਦੀ ਮਾਲਕਿਨੀ ਹੀ ਸੌਂਪ ਦਿੱਤੀ ਗਈ। ਮੇਰੇ ਅੰਦਰ ਕਿਸੇ ਤਰ੍ਹਾਂ ਦਾ ਡਰ ਨਹੀਂ ਸੀ। ਪੈਸਾ ਹੀ ਪੈਸਾ ਮੇਰਾ ਮਕਸਦ ਸੀ। ਮੈਂ ਪੈਸੇ ਨੂੰ ਪੂਜਦੀ ਸੀ, ਪਰ ਜਦੋਂ ਕਿ ਕੋਠੇ ਦੀ ਮਾਲਕਿਨ ਬੁੱਢੀ ਹੋ ਗਈ ਸੀ ਤਾਂ ਹਾਲਾਤ ਚੰਗੇ ਨਹੀਂ ਰਹਿ ਗਏ ਸੀ। ਕੋਈ ਸਾਡੇ ਵੱਲ ਆਉਣਾ ਪਸੰਦ ਨਹੀਂ ਕਰਦਾ ਸੀ। ਇਹੀ ਲੱਗਦਾ ਸੀ ਕਿ ਹੁਣ ਅਸੀਂ ਸਾਰੇ ਭੁੱਖ ਨਾਲ ਮਰ ਜਾਵਾਂਗੇ। ਇਸ ਲਈ ਮੈਂ ਕੋਠੇ ਵਿੱਚ ਕੰਮ ਕਰਨ ਵਾਲੇ ਆਦਮੀਆਂ ਨੂੰ ਕਹਿ ਦਿੱਤਾ ਕਿ ਮੈਨੂੰ ਨਵੀਆਂ ਕੁੜੀਆਂ ਚਾਹੀਦੀਆਂ ਹਨ, ਨਵੀਆਂ ਕੁੜੀਆਂ ਦੀ ਭਰਤੀ ਕਰੋ। ਜਿੰਨਾ ਜਲਦੀ ਹੋ ਸਕੇ ਮੈਨੂੰ ਇਹ ਕੋਠਾ ਨਵੀਆਂ ਕੁੜੀਆਂ ਨਾਲ ਭਰਿਆ ਹੋਇਆ ਚਾਹੀਦਾ ਹੈ। ਮੇਰੇ ਆਦਮੀ ਵੀ ਪੂਰੇ ਜੋਸ਼ ਵਿੱਚ ਆ ਗਏ ਸਨ। ਉਹ ਫਟਾਫਟ ਕੁੜੀਆਂ ਨੂੰ ਮੇਰੇ ਕੋਲ ਲਿਆ ਰਹੇ ਸਨ। ਮੇਰੇ ਕੋਠੇ ਵਿੱਚ ਜਿੰਨੀਆਂ ਵੀ ਕੁੜੀਆਂ ਆਈਆਂ ਸਨ, ਉਹਨਾਂ ਵਿੱਚੋਂ ਸਿਰਫ ਦੋ ਹੀ ਅਜਿਹੀਆਂ ਸਨ ਜੋ ਆਪਣੀ ਮਰਜ਼ੀ ਨਾਲ, ਆਪਣੀ ਖੁਸ਼ੀ ਨਾਲ ਆਈਆਂ ਸਨ। ਬਾਕੀ ਸਾਰੀ ਦੀ ਸਾਰੀ ਜਾਂ ਤਾਂ ਕਿਡਨੈਪ ਕੀਤੀਆਂ ਗਈਆਂ ਸਨ ਜਾਂ ਫਿਰ ਖਰੀਦੀਆਂ ਗਈਆਂ ਸਨ। ਮੇਰੇ ਕੋਠੇ ਵਿੱਚ ਜਦੋਂ ਵੀ ਕੋਈ ਨਵੀਂ ਕੁੜੀ ਆਉਂਦੀ ਸੀ, ਉਹ ਬਹੁਤ ਰੋਂਦੀ ਸੀ। ਉਹ ਮੇਰੇ ਸਾਹਮਣੇ ਹੱਥ ਜੋੜਦੀ, ਮੇਰੇ ਤੋਂ ਮਾਫੀ ਮੰਗਦੀ ਸੀ, ਰੱਬ ਦਾ ਵਾਸਤਾ ਦਿੰਦੀ, ਪਰ ਮੈਂ ਕਿਸੇ ਦੀ ਨਾ ਸੁਣਦੀ। ਉਹੀ ਕਰਦੀ ਜੋ ਮੇਰੇ ਦਿਲ ਵਿੱਚ ਆਉਂਦਾ। ਮੈਂ ਮਹਿਸੂਸ ਕੀਤਾ ਸੀ, ਜਿੰਨੀ ਜ਼ਿਆਦਾ ਕੁੜੀ ਸ਼ਰੀਫ ਹੁੰਦੀ ਹੈ, ਓਨਾ ਹੀ ਵੱਧ ਕੇ ਉਸ ਦਾ ਰੇਟ ਲੱਗਦਾ ਸੀ। ਮੇਰੀ ਬਹੁਤ ਸਾਰੇ ਪੁਲਿਸ ਵਾਲਿਆਂ ਨਾਲ ਗੱਲਬਾਤ ਸੀ, ਇਸ ਲਈ ਮੈਨੂੰ ਗ੍ਰਿਫਤਾਰੀ ਦਾ ਕੋਈ ਵੀ ਡਰ ਨਹੀਂ ਸੀ। ਮੈਂ ਆਪਣੇ ਆਦਮੀਆਂ ਨੂੰ ਕਹਿ ਦਿੱਤਾ ਸੀ, ਭੀੜ ਭਾੜ ਵਾਲੀ ਜਗ੍ਹਾ ਤੋਂ ਕੁੜੀਆਂ ਨੂੰ ਚੁੱਕੋ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ। ਉਸ ਸਮੇਂ ਮੇਰੇ ਦੋ ਆਦਮੀ ਇੱਕ 15 ਸਾਲ ਦੀ ਕੁੜੀ ਨੂੰ ਲੈ ਕੇ ਆਏ ਸੀ। ਉਹ ਬਹੁਤ ਡਰੀ ਸਹਿਮੀ ਹੋਈ ਸੀ। ਮੇਰੇ ਆਦਮੀਆਂ ਨੇ ਉਹ ਕੁੜੀ ਲਿਆ ਕੇ ਮੇਰੇ ਸਾਹਮਣੇ ਕਰ ਦਿੱਤੀ। ਬੋਲੇ, ਜਾਨ ਹਥੇਲੀ ਤੇ ਰੱਖ ਕੇ ਅਸੀਂ ਇਸ ਕੁੜੀ ਨੂੰ ਚੁੱਕ ਕੇ ਲਿਆਏ ਹਾਂ। ਕੁੜੀ ਸਮਝ ਗਈ ਸੀ ਕਿ ਉਸ ਦੇ ਨਾਲ ਕੁਝ ਗਲਤ ਹੋਣ ਵਾਲਾ ਹੈ। ਉਹ ਬਹੁਤ ਜ਼ਿਆਦਾ ਡਰੀ ਸਹਿਮੀ ਹੋਈ ਰੋ ਰਹੀ ਸੀ। ਮੈਂ ਬੋਲੀ, ਤੇਰਾ ਨਾਂ ਕੀ ਹੈ? ਉਹ ਬੋਲੀ, ਮੇਰਾ ਨਾਂ ਪਾਰੋ ਹੈ, ਮੈਂ ਪੰਡਿਤ ਜੀ ਦੀ ਕੁੜੀ ਹਾਂ, ਤੁਸੀਂ ਮੈਨੂੰ ਇੱਥੋਂ ਜਾਣ ਦਿਓ। ਮੈਂ ਜੇਕਰ ਰਾਤ ਭਰ ਘਰ ਨਾ ਗਈ ਤਾਂ ਮੇਰੇ ਪਾਪਾ ਦੀ ਬਦਨਾਮੀ ਹੋ ਜਾਵੇਗੀ। ਬਹੁਤ ਲੋਕ ਉਹਨਾਂ ਤੇ ਥੂ ਥੂ ਕਰਨਗੇ। ਸਾਰੇ ਇਹੀ ਕਹਿਣਗੇ, ਪੰਡਿਤ ਜੀ ਲੋਕਾਂ ਨੂੰ ਤਾਂ ਚੰਗਿਆਈ ਦਾ ਸਬਕ ਸਿਖਾਉਂਦਾ ਫਿਰਦਾ ਹੈ, ਪਰ ਖੁਦ ਦੀ ਕੁੜੀ ਘਰ ਤੋਂ ਭੱਜ ਗਈ ਹੈ, ਕਿਉਂਕਿ ਕਿਸੇ ਨੂੰ ਇਹ ਤਾਂ ਨਹੀਂ ਪਤਾ ਹੋਵੇਗਾ ਨਾ ਕਿ ਮੈਨੂੰ ਘਰ ਤੋਂ ਚੁੱਕਿਆ ਗਿਆ ਹੈ। ਮੈਂ ਹੱਸ ਪਈ ਅਤੇ ਬੋਲੀ, ਮੈਨੂੰ ਤੇਰੀਆਂ ਅੱਖਾਂ ਵਿੱਚ ਬਦਦੁਆ ਨਜ਼ਰ ਆ ਰਹੀ ਹੈ। ਮੈਨੂੰ ਪਤਾ ਹੈ ਕਿ ਤੇਰੇ ਜ਼ਰੀਏ ਮੈਂ ਬਹੁਤ ਪੈਸਾ ਕਮਾਉਂਗੀ, ਤੂੰ ਮੇਰੇ ਬਹੁਤ ਕੰਮ ਆਵੇਗੀ। ਉਹ ਰੋਣ ਲੱਗੀ ਸੀ। ਬੋਲੀ, ਮੇਰੇ ਨਾਮ ਦੀ ਕੁਝ ਤਾਂ ਇੱਜ਼ਤ ਕਰੋ। ਮੈਂ ਬੋਲੀ, ਮੈਂ ਅੱਜ ਤੋਂ ਤੇਰਾ ਨਾਂ ਬਦਲ ਕੇ ਖੁਸ਼ਬੂ ਰੱਖ ਦਿੱਤਾ। ਉਹ ਬੋਲੀ, ਤੈਨੂੰ ਮਾਂ ਪਾਰਵਤੀ ਦੀ ਕਸਮ ਹੈ, ਮੈਂ ਉਹਨਾਂ ਦੇ ਭਗਤ ਦੀ ਕੁੜੀ ਹਾਂ। ਮੇਰੀਆਂ ਅੱਖਾਂ ਵਿੱਚ ਹਾਏ ਹੈ, ਕਿਉਂਕਿ ਮੈਂ ਆਪਣੀ ਪੂਰੀ ਜ਼ਿੰਦਗੀ ਰੱਬ ਦੇ ਚਰਨਾਂ ਵਿੱਚ ਗੁਜ਼ਾਰੀ ਹੈ ਅਤੇ ਮੇਰੇ ਪਾਪਾ ਨੇ ਆਪਣੀ ਪੂਰੀ ਜ਼ਿੰਦਗੀ ਭਗਵਾਨ ਜੀ ਦੀ ਸੇਵਾ ਵਿੱਚ ਗੁਜ਼ਾਰੀ ਹੈ। ਮੈਂ ਅਜਿਹੀ ਜਗ੍ਹਾ ਤੇ ਰਹੀ ਤਾਂ ਮੈਂ ਆਪਣਾ ਦਮ ਤੋੜ ਦੇਵਾਂਗੀ। ਮੈਂ ਉਸ ਦੀ ਗੱਲ ਸੁਣ ਕੇ ਹੱਸ ਰਹੀ ਸੀ। ਫਿਰ ਉਸ ਦੇ ਮੂੰਹ ਤੇ ਥੱਪੜ ਮਾਰ ਕੇ ਬੋਲੀ, ਤੂੰ ਇੱਕ ਕੋਠੇ ਵਾਲੀ ਦੇ ਸਾਹਮਣੇ ਇਹ ਸਭ ਨਾਮ ਲੈ ਕੇ ਇਹ ਸੋਚ ਰਹੀ ਹੈ ਕਿ ਮੈਂ ਤੈਨੂੰ ਜਾਣ ਦੇਵਾਂਗੀ? ਸੋਚਣਾ ਵੀ ਨਾ, ਮੈਂ ਉਹਨਾਂ ਸਭ ਤੋਂ ਬਹੁਤ ਦੂਰ ਹਾਂ। ਉਹ ਕੁੜੀ ਰੋਂਦੀ ਰਹੀ, ਪਰ ਮੈਂ ਉਸ ਤੋਂ ਬਹੁਤ ਪੈਸਾ ਕਮਾਇਆ ਸੀ। ਇੱਕ ਸਾਲ ਤੱਕ ਉਹ ਮੇਰੇ ਕੰਮ ਆਉਂਦੀ ਰਹੀ। ਇੱਕ ਦਿਨ ਉਸ ਦੀ ਤਬੀਅਤ ਖਰਾਬ ਹੋ ਗਈ। ਮੈਂ ਉਸ ਦੇ ਕੋਲ ਗਈ ਤਾਂ ਉਸ ਦੀਆਂ ਅੱਖਾਂ ਬੇਜਾਨ ਹੋ ਚੁੱਕੀਆਂ ਸਨ। ਮੈਂ ਬੋਲੀ, ਤੈਨੂੰ ਕੀ ਹੋਇਆ ਹੈ? ਉਹ ਰੋਂਦੀ ਅੱਖਾਂ ਨਾਲ ਬੋਲੀ, ਆਖਰ ਮੈਂ ਆਪਣੇ ਰੱਬ ਦਾ ਸਾਹਮਣਾ ਕਿਵੇਂ ਕਰੂੰਗੀ? ਮੈਂ ਰੱਬ ਦੇ ਸਾਹਮਣੇ ਕਿਵੇਂ ਜਾਊਂਗੀ? ਮੇਰੀ ਜ਼ਬਾਨ ਤੇ ਹਰ ਸਮੇਂ ਰੱਬ ਦਾ ਨਾਂ ਰਹਿੰਦਾ ਸੀ, ਪਰ ਜਦੋਂ ਤੋਂ ਇੱਥੇ ਆਈ ਹਾਂ, ਇਹ ਨਾਮ ਵੀ ਛੁੱਟ ਗਿਆ ਹੈ। ਮੈਂ ਇੱਕ ਪਾਪਣ ਔਰਤ ਕਿਵੇਂ ਆਪਣੇ ਰੱਬ ਦਾ ਨਾਮ ਜਪ ਸਕਦੀ ਹਾਂ? ਮੈਂ ਸਭ ਕੁਝ ਸੁਣਦੀ ਰਹੀ ਤੇ ਇਹੀ ਕਹਿੰਦੇ ਕਹਿੰਦੇ ਹੀ ਖੁਸ਼ਬੂ ਆਪਣਾ ਦਮ ਤੋੜ ਗਈ ਸੀ।
ਉਸ ਦੇ ਜਾਣ ਤੋਂ ਬਾਅਦ ਮੈਂ ਸੋਚਿਆ ਕਿ ਅਜਿਹੀ ਕਿਹੜੀ ਹਸਤੀ ਹੈ ਜਿਸ ਦੇ ਇਸ਼ਕ ਵਿੱਚ ਖੁਸ਼ਬੂ ਇਸ ਤਰ੍ਹਾਂ ਪਾਗਲ ਸੀ। ਮੈਂ ਮਾਤਾ ਪਾਰਵਤੀ ਦੇ ਬਾਰੇ ਜਾਣਨਾ ਸ਼ੁਰੂ ਕਰ ਦਿੱਤਾ। ਮੈਨੂੰ ਉਹਨਾਂ ਨਾਲ ਪਿਆਰ ਹੋ ਗਿਆ ਸੀ ਤੇ ਮੈਂ ਵੀ ਬੁਰਾਈ ਛੱਡਣ ਦਾ ਫੈਸਲਾ ਕਰ ਲਿਆ ਸੀ। ਪਰ ਫਿਰ ਖਿਆਲ ਆਇਆ ਕਿ ਜੇਕਰ ਇਹ ਸਭ ਕੁਝ ਛੱਡ ਦਵਾਂਗੀ ਤਾਂ ਇਸ ਭਰੀ ਜ਼ਿੰਦਗੀ ਕਿਵੇਂ ਗੁਜ਼ਾਰਾਂਗੀ। ਫਿਰ ਮੈਂ ਉਸ ਨਤੀਜੇ ਤੇ ਪਹੁੰਚੀ ਕਿ ਮੈਂ ਆਪਣੇ ਬੁਢਾਪੇ ਵਿੱਚ ਇਹ ਸਭ ਛੱਡ ਕੇ ਚੰਗਿਆਈ ਦੇ ਰਸਤੇ ਚੱਲ ਪਵਾਂਗੀ ਅਤੇ ਲੋਕਾਂ ਦੇ ਨਾਲ ਚੰਗਾ ਕਰੂੰਗੀ, ਪਾਪ ਨੂੰ ਛੱਡ ਦਵਾਂਗੀ। ਮੈਂ ਸੁਣ ਰੱਖਿਆ ਹੈ ਕਿ ਰੱਬ ਤੋਂ ਜਦੋਂ ਵੀ ਮਾਫੀ ਮੰਗੋ, ਮਾਫ ਕਰ ਦਿੰਦਾ ਹੈ। ਇਸ ਲਈ ਮੈਂ ਸੋਚਿਆ ਕਿ ਮਰਦੇ ਸਮੇਂ ਮੈਂ ਗੰਗਾ ਵਿੱਚ ਡੁਬਕੀ ਲਗਾ ਕੇ ਆਪਣੇ ਸਾਰੇ ਪਾਪ ਧੋ ਲਵਾਂਗੀ। ਡਾਕਟਰ ਸਾਹਿਬ, ਸਮਝ ਰਹੇ ਹੋ ਨਾ, ਮੇਰੀ ਪਲਾਨਿੰਗ ਵਿੱਚ ਮੈਂ ਆਪਣੇ ਵੱਲੋਂ ਰੱਬ ਨੂੰ ਧੋਖਾ ਦੇਣਾ ਚਾਹੁੰਦੀ ਸੀ, ਜਦੋਂ ਕਿ ਸੱਚ ਤਾਂ ਇਹ ਹੈ ਕਿ ਮੈਂ ਖੁਦ ਆਪਣੇ ਪਾਪ ਨੂੰ ਧੋ ਦਿੱਤਾ। ਮੈਂ ਖੁਦ ਨੂੰ ਜਲੀਲ ਕਰ ਦਿੱਤਾ। ਮੈਂ ਬੁਢਾਪੇ ਦੀ ਉਮਰ ਨੂੰ ਪਹੁੰਚੀ ਹੀ ਨਹੀਂ, ਮੈਨੂੰ ਤਾਂ ਪਹਿਲਾਂ ਹੀ ਇਸ ਜਾਨਲੇਵਾ ਬਿਮਾਰੀ ਨੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੀ ਮੌਤ ਨੇੜੇ ਹੈ ਤਾਂ ਮੈਂ ਸੋਚਿਆ ਕਿਉਂ ਨਾ ਚਾਰ ਧਾਮ ਯਾਤਰਾ ਕਰਕੇ ਆਪਣੇ ਪਾਪਾਂ ਨੂੰ ਧੋ ਲਵਾਂ। ਉਹ ਜੋ ਆਦਮੀ ਹਸਪਤਾਲ ਵਿੱਚ ਮੈਨੂੰ ਮਿਲਣ ਆਇਆ ਸੀ, ਉਸਨੇ ਤੁਹਾਨੂੰ ਠੀਕ ਹੀ ਕਿਹਾ ਸੀ ਕਿ ਮੈਂ ਬਹੁਤ ਪਾਪਣ ਹਾਂ ਤੇ ਮੇਰੀ ਜ਼ਿੰਦਗੀ ਦੇ ਇੱਕ ਇੱਕ ਪਲ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਜਾਣਦਾ ਸੀ। ਉਹ ਸੱਚ ਹੀ ਕਹਿ ਰਿਹਾ ਸੀ। ਮੈਂ ਰੇਖਾ ਦੀਆਂ ਸਾਰੀਆਂ ਗੱਲਾਂ ਬਹੁਤ ਤਸੱਲੀ ਨਾਲ ਸੁਣ ਲਈਆਂ ਸਨ। ਫਿਰ ਮੈਂ ਬੋਲਿਆ, ਠੀਕ ਹੈ, ਮੈਂ ਸਭ ਸਮਝ ਗਿਆ ਹਾਂ, ਪਰ ਹੁਣ ਤੂੰ ਮੈਨੂੰ ਇਹ ਦੱਸ ਕਿ ਤੂੰ ਰੋ ਕਿਉਂ ਰਹੀ ਸੀ ਤੇ ਚੀਕ ਕਿਉਂ ਰਹੀ ਸੀ? ਉਹ ਬੋਲੀ, ਡਾਕਟਰ ਸਾਹਿਬ, ਮੇਰਾ ਰੋਣਾ ਬਣਦਾ ਸੀ। ਮੈਂ ਆਪਣੀ ਮਾਫੀ ਦੀ ਉਮੀਦ ਲਈ ਇੱਥੇ ਆਈ ਸੀ। ਮੈਨੂੰ ਯਕੀਨ ਸੀ ਕਿ ਮੇਰੇ ਪਾਪ ਧੁਲ ਜਾਣਗੇ, ਦੋ ਹੰਝੂ ਬਹਾਉਂਗੀ ਤਾਂ ਮੈਂ ਸਵਰਗ ਦੀ ਹੱਕਦਾਰ ਬਣ ਜਾਊਂਗੀ। ਪਰ ਜਾਣਦੇ ਹੋ ਮੇਰੇ ਨਾਲ ਕੀ ਹੋਇਆ? ਜਿਸ ਕੇਦਾਰਨਾਥ ਦੇ ਸਾਹਮਣੇ ਖੜੇ ਹੋ ਕੇ ਸਾਰੇ ਰੋ ਰਹੇ ਸੀ, ਆਪਣਾ ਦਿਲ ਹਲਕਾ ਕਰ ਰਹੇ ਸੀ, ਆਪਣਾ ਇਸ਼ਕ ਬਿਆਨ ਕਰ ਰਹੇ ਸੀ, ਮੈਨੂੰ ਉੱਥੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਮੈਂ ਨਾਲ ਖੜੀ ਔਰਤ ਨੂੰ ਪੁੱਛਿਆ ਕਿ ਕੇਦਾਰਨਾਥ ਕਿੱਥੇ ਹੈ? ਉਹ ਬੋਲੀ, ਤੇਰੇ ਸਾਹਮਣੇ ਹੀ ਤਾਂ ਹੈ। ਮੈਨੂੰ ਸਭ ਕੁਝ ਦਿਖਾਈ ਦੇ ਰਿਹਾ ਸੀ, ਬਸ ਇੱਕ ਕੇਦਾਰਨਾਥ ਹੀ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਇਸ ਦਾ ਮਤਲਬ ਜਾਣਦੇ ਹੋ ਕੀ ਹੈ? ਮੈਂ ਜੋ ਆਪਣੇ ਸਵਰਗ ਤੇ ਨਰਕ ਦੇ ਚੱਕਰ ਵਿੱਚ ਚਾਰ ਧਾਮ ਯਾਤਰਾ ਕਰਨ ਨਿਕਲੀ ਸੀ, ਰੱਬ ਤਾਂ ਮੇਰੇ ਤੋਂ ਬਹੁਤ ਨਾਰਾਜ਼ ਹੈ, ਮੇਰੇ ਨਾਲ ਬਹੁਤ ਗੁੱਸੇ ਹੈ। ਮੈਨੂੰ ਹਰ ਜਗ੍ਹਾ ਸਿਰਫ ਖੁਸ਼ਬੂ ਦਿਖਾਈ ਦੇ ਰਹੀ ਸੀ। ਉਹ ਹੱਸ ਰਹੀ ਸੀ, ਸਿਰਫ ਖੁਸ਼ਬੂ ਦੀ ਆਵਾਜ਼ ਹੀ ਮੈਨੂੰ ਸੁਣਾਈ ਦੇ ਰਹੀ ਸੀ। ਉਹ ਕਹਿ ਰਹੀ ਸੀ ਕਿ ਪਾਪ ਦੀ ਜ਼ਿੰਦਗੀ ਚੁਣਨਾ ਤੇ ਪਾਪ ਲਈ ਮਜਬੂਰ ਕੀਤੇ ਜਾਣ ਵਿੱਚ ਬਹੁਤ ਫਰਕ ਹੈ। ਮੈਨੂੰ ਮੇਰਾ ਪਿਆਰ ਮਿਲ ਗਿਆ ਹੈ, ਤੂੰ ਦੱਸ ਤੈਨੂੰ ਕੀ ਮਿਲਿਆ? ਰੇਖਾ ਤੜਫ ਤੜਫ ਕੇ ਰੋ ਰਹੀ ਸੀ। ਉਸਨੇ ਆਪਣੇ ਹੱਥ ਪੈਰ ਮੇਰੇ ਸਾਹਮਣੇ ਫੈਲਾ ਦਿੱਤੇ। ਉਹ ਬੋਲੀ, ਦੇਖੋ ਤਾਂ ਮੇਰੇ ਹੱਥ ਖਾਲੀ ਹਨ, ਮੈਨੂੰ ਤਾਂ ਕੁਝ ਵੀ ਨਹੀਂ ਮਿਲਿਆ। ਉਸ ਦੀ ਹਾਲਤ ਵਿਗੜਦੀ ਜਾ ਰਹੀ ਸੀ। ਮੈਂ ਜਲਦੀ ਨਾਲ ਟੈਕਸੀ ਨੂੰ ਬੁਲਾਇਆ। ਮੈਂ ਰੇਖਾ ਨੂੰ ਲੈ ਕੇ ਹਸਪਤਾਲ ਪਹੁੰਚਿਆ ਤਾਂ ਪਤਾ ਚੱਲਿਆ ਕਿ ਉਹ ਦਮ ਤੋੜ ਗਈ ਹੈ। ਸਾਰੇ ਬਹੁਤ ਪਰੇਸ਼ਾਨ ਸੀ। ਉਸ ਦੀ ਹਾਲਤ ਨੇ ਮੈਨੂੰ ਡਰ ਵਿੱਚ ਪਾ ਦਿੱਤਾ ਸੀ।
ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮਰਨ ਦੇ ਬਾਅਦ ਉਸ ਦੇ ਨਾਲ ਕੀ ਹੋਵੇਗਾ। ਮੈਂ ਸਭ ਨੂੰ ਕਿਹਾ ਕਿ ਰੇਖਾ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਚਾਹੀਦਾ ਹੈ। ਘੱਟ ਤੋਂ ਘੱਟ ਰੇਖਾ ਦੀ ਆਤਮਾ ਨੂੰ ਥੋੜਾ ਤਸੱਲੀ ਮਿਲੇਗੀ। ਮੈਂ ਇਸ ਚੀਜ਼ ਦੀ ਆਗਿਆ ਲੈਣ ਦੇ ਲਈ ਦਫ਼ਤਰ ਚਲਾ ਗਿਆ, ਪਰ ਮੇਰੀ ਅਰਜ਼ੀ ਨੂੰ ਠੁਕਰਾ ਦਿੱਤਾ ਗਿਆ। ਮੈਂ ਹੈਰਾਨ ਸੀ ਕਿ ਆਖਰ ਇਹ ਕੀ ਹੋ ਰਿਹਾ ਹੈ। ਫਿਰ ਰੇਖਾ ਦੇ ਅੰਤਿਮ ਸਰੀਰ ਨੂੰ ਲੈ ਕੇ ਮੈਂ ਉਸਦੇ ਘਰ ਆ ਗਿਆ ਸੀ। ਉਸਦੇ ਕੋਠੇ ਵਾਲਿਆਂ ਨੂੰ ਰੇਖਾ ਦੀ ਬੋਡੀ ਨੂੰ ਉਹਨਾਂ ਦੇ ਹਵਾਲੇ ਕਰਕੇ ਮੈਂ ਆਪਣੇ ਘਰ ਆ ਗਿਆ। ਇਸ ਗੱਲ ਨੂੰ 4 ਸਾਲ ਹੋ ਗਏ ਹਨ, ਪਰ ਮੈਂ ਹੁਣ ਤੱਕ ਰੇਖਾ ਦੇ ਖਿਆਲ ਨੂੰ ਆਪਣੇ ਦਿਮਾਗ ਤੋਂ ਕੱਢ ਨਹੀਂ ਸਕਿਆ। ਮੈਂ ਇਹ ਗੱਲ ਸਮਝ ਗਿਆ ਕਿ ਕਦੇ ਕਿਸੇ ਦੇ ਹੱਕ ਵਿੱਚ ਜ਼ਿਆਦਤੀ ਨਹੀਂ ਕਰਨੀ ਚਾਹੀਦੀ ਤੇ ਆਪਣੀ ਦੁਨੀਆਦਾਰੀ ਦੇ ਲਈ ਕਿਸੇ ਦੂਜੇ ਨੂੰ ਪਾਪ ਦੇ ਦਲਦਲ ਵਿੱਚ ਨਹੀਂ ਧਕੇਲਣਾ ਚਾਹੀਦਾ। ਦੁਨੀਆ ਦੀ ਜ਼ਿੰਦਗੀ ਤਾਂ ਬਹੁਤ ਛੋਟੀ ਹੈ। ਆਪਣੇ ਐਸ਼ ਤੇ ਆਰਾਮ ਦੇ ਲਈ ਕਿਸੇ ਨੂੰ ਪਾਪ ਦੇ ਦਲਦਲ ਵਿੱਚ ਨਹੀਂ ਧਕੇਲਣਾ ਚਾਹੀਦਾ। ਮੈਂ ਜਦੋਂ ਵੀ ਪੂਜਾ ਪਾਠ ਕਰਦਾ ਹਾਂ ਤਾਂ ਰੇਖਾ ਦੇ ਲਈ ਜ਼ਰੂਰ ਅਰਦਾਸ ਕਰਦਾ ਹਾਂ ਕਿ ਰੱਬ ਉਸ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੇਰੀ ਤੁਹਾਨੂੰ ਲੋਕਾਂ ਨੂੰ ਇਹੀ ਅਪੀਲ ਹੈ ਕਿ ਉਸ ਦੀ ਆਤਮਾ ਦੀ ਸ਼ਾਂਤੀ ਲਈ ਤੁਸੀਂ ਲੋਕ ਵੀ ਰੱਬ ਨੂੰ ਅਰਦਾਸ ਕਰੋ। ਪਤਾ ਨਹੀਂ ਉਸ ਦੀ ਆਤਮਾ ਦੇ ਨਾਲ ਕੀ ਹੋਇਆ ਹੋਵੇਗਾ ਜੋ ਉਸਨੇ ਮਰਦੇ ਦਮ ਰੱਬ ਦੇ ਡਰ ਨੂੰ ਆਪਣੀ ਆਤਮਾ ਵਿੱਚ ਵਸਾ ਲਿਆ ਸੀ। ਕੀ ਉਸ ਦੀ ਆਤਮਾ ਨੂੰ ਛੱਡ ਦਿੱਤਾ ਜਾਵੇਗਾ ਜਾਂ ਉਸ ਨੂੰ ਕੜੀ ਤੋਂ ਕੜੀ ਸਜ਼ਾ ਮਿਲੇਗੀ, ਇਹ ਮੈਨੂੰ ਨਹੀਂ ਪਤਾ, ਪਰ ਮੈਂ ਇੰਨਾ ਸਮਝ ਗਿਆ ਕਿ ਹਰ ਇਨਸਾਨ ਨੂੰ ਆਪਣੀ ਆਤਮਾ ਵਿੱਚ ਰੱਬ ਦੇ ਡਰ ਨੂੰ ਜ਼ਰੂਰ ਵਸਾਉਣਾ ਚਾਹੀਦਾ ਹੈ। ਇੱਕ ਅੱਖ ਹੈ ਜੋ ਸਾਨੂੰ ਹਰ ਸਮਾਂ ਦੇਖਦੀ ਹੈ ਕਿ ਕੀ ਬੁਰਾ ਹੈ ਤੇ ਕੀ ਚੰਗਾ ਹੈ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਣਾ।